ਲਿਜਾ ਸਕਦੇ ਜੀ। ਭਰਾਵਾਂ ਨੇ, ਜੱਟ ਜ਼ਿਮੀਂਦਾਰ ਭਰਾ ਆ ਆਪਣਾ, ਆਪ ਹੱਥੀਂ ਮਿਹਨਤ ਕੀਤੀ ਆ ਜੀ, ਨਹੀਂ ਤਾਂ ਬਚਦਾ ਕੱਖ ਨਹੀਂ, ਤੁਹਾਨੂੰ ਪਤਾ ਹੀ ਆ। ਤੇ 15 ਰੁਪਈਏ ਕਿਲੋ ਬਾਈ ਜੀ ਦੇ ਰਿਹਾ, 30 ਕਿਲੋ ਦਾ ਗੱਟਾ ਹੈ। ਬਾਕੀ ਤੁਸੀਂ ਹਿਸਾਬ ਅੱਗੇ ਲਾ ਲਿਆ ਜੀ ਵੀ ਬਣਦੇ ਜਿੰਨੇ, ਠੀਕ ਆ। ਤੇ ਇੱਧਰ ਪਾਲਾ ਵੀ ਖਲੋਤਾ ਆ। ਪਾਲਾ, ਪਾਲਾ, ਕਿਵੇਂ ਗੰਢਾ?
ਬਹੁਤ ਵਧੀਆ ਜੀ।
ਵਧੀਆ ਗੰਢਾ?
ਵਧੀਆ, ਵਧੀਆ।
ਵਾਹ ਜੀ ਵਾਹ।
ਇਹੋ 22 ਰੁਪਏ, ਉਸੇ 22 ਰੁਪਏ ਰੇਟ ਆ।
ਜ਼ਿਆਦਾ ਮੋਟਾ ਵੀ ਨਹੀਂ ਪਿਆਜ਼ ਸਹੀ, ਹੈਨਾ?
ਹਾਂ, ਵਧੀਆ।
ਉਹ 20 ਰੁਪਈਏ ਦੇਈ ਜਾਂਦੇ ਨਾ।
22 ਰੁਪਏ, 22 ਰੁਪਏ।
22 ਰੁਪਈਏ ਦੁਕਾਨ ਵਾਲੇ ਭਾਊ ਜੀ ਦੇਈ ਜਾਂਦੇ ਆ 22 ਤੇ ਵੀਰ ਦਿੰਦਾ 15 ਰੁਪਈਏ, ਹੈਨਾ। ਤੇ ਵਾਧੂ ਬੰਦੇ ਆ ਵੇਖੋ, ਲੈਣ ਵਾਲੇ ਭਰਾ ਸਾਰੇ ਖੜੇ ਆ ਜੀ। ਤੇ ਆਹੋ, ਤੇ ਵੇਖ ਸਕਦੇ ਆ ਗੰਢੇ ਆ, ਨਿੱਕਾ ਨਾਲ ਛੋਟਾ ਕਾਕਾ ਦੋਵੇਂ ਬਾਈ ਬਾਈ ਇੱਥੇ ਅੱਡੇ ਸਭਰਾ ਦੇ ਵਿੱਚ ਖੜੇ ਆ ਜੀ। ਤੇ ਜਦੋਂ ਮਰਜ਼ੀ ਸੰਪਰਕ ਕਰੋ, ਦਿਊ ਵੱਜਦੇ ਆ ਜੀ ਭਰਾ ਸਾਡੇ ਤੇ ਉਹਨਾਂ ਦੀਆਂ ਬਾਈਕਾਂ ਦੇ ਵਿੱਚ। ਸਤਨਾਮ ਸਿੰਘ ਦਿਊ ਦੀ ਬਾਈਕ ਦੇ ਵਿੱਚ ਜਦੋਂ ਮਰਜ਼ੀ ਜਾਓ, 15 ਰੁਪਏ ਕਿਲੋ, ਇੱਕ ਨੰਬਰ ਦਾ। ਤੇ ਬਾਕੀ ਇੱਧਰ ਮਹਿੰਦਰਾ ਖੜਿਆ ਹੋਇਆ 275। ਇੱਕ ਆਹ ਵੇ ਗੱਭਰੂ ਭਾਊ, ਵੇਖ ਲਓ, ਦੁਕਾਨ ਤੇ ਜਾਈਏ 20-22 ਰੁਪਈਏ ਤੋਂ ਘੱਟ ਨਹੀਂ ਗੰਢਾ ਮਿਲਦਾ। ਤੇ ਆਹ ਛੋਟਾ ਸ਼ੇਰ ਵੀ ਆਇਆ ਨਾਲ, ਗੰਢੇ ਵੇਚਣ ਆਇਆ। ਇਹ ਆ ਮਾਝੇ ਵਾਲੇ ਭਾਊਆਂ ਦਾ, ਗੰਢੇ ਵੇਚਣ ਆਇਆ। ਤੇ ਵੱਧ ਤੋਂ ਵੱਧ ਬਾਈ ਜੀ ਆਪਣੇ ਪੰਜਾਬੀ ਭਰਾ ਦੀ ਸਪੋਰਟ ਕਰਿਆ ਕਰੋ। ਤੇ ਵੇਖੋ ਕਰਾਂ ਵਾਧੂ ਵੀਰ ਇੱਥੇ ਜਿਹੜੇ ਪਹੁੰਚ ਰਹੇ ਆ ਜੀ, ਕਿਉਂਕਿ ਘੱਟ ਰੇਟ ਤੇ ਜੇ ਚੀਜ਼ ਮਿਲੇ ਤੇ ਹਰ ਇੱਕ ਦਾ ਜੀ ਕਰਦਾ ਭਾਈ ਜੀ ਲੈ ਲਈਏ। ਤੇ ਆਹ ਵੇਖੋ 30 ਕਿਲੋ ਦਾ ਗੱਟਾ ਸਤਨਾਮ, 30 ਕਿਲੋ ਦਾ। ਹਾਂਜੀ, ਹਾਂਜੀ। ਤੇ ਜਦੋਂ ਮਰਜ਼ੀ ਬਾਈ ਜੀ ਲੈ ਜਾ ਜੇ ਬਹਿ ਕੇ। ਆਹੋ, ਪਤਾ ਨਹੀਂ ਮੁੰਡੇ ਕਿੰਨੇ ਦਾ ਬਣਦਾ, ਕਿੰਨੇ ਦਾ ਬਣਦਾ ਪੁੱਤ, ਦੱਸ ਦੇ। 450 ਦਾ ਬਾਈ ਜੀ, 450 ਦਾ ਬਣਦਾ ਜੀ। ਜਦੋਂ ਮਰਜ਼ੀ ਸੰਪਰਕ ਕਰ ਲਓ ਵੀਰ ਦੇ ਨਾਲ ਬੈਕ ਤੇ ਆਣ ਕੇ, ਠੀਕ ਹੈ ਜੀ। ਤੇ ਫੋਨ ਨੰਬਰ ਆ ਪੁੱਤ, ਨੰਬਰ ਕਿੰਨਾ ਡੈਡੀ ਤੇਰੇ ਦਾ?
7710182755।
ਇਹ ਨੰਬਰ ਆ, ਵਾਹ ਜੀ ਵਾਹ, ਇਹ ਨੰਬਰ ਆ ਜੀ, ਜਦੋਂ ਮਰਜ਼ੀ ਕਾਲ ਕਰੋ ਤੇ ਕੰਮ ਚੱਲਦਾ ਬੁਕਿੰਗ ਤੇ। ਆਪਦੇ ਪੰਜਾਬੀ ਭਰਾ ਦੀ ਵੱਧ ਤੋਂ ਵੱਧ ਕਰੋ ਸਪੋਰਟ ਭਾਊ ਜੀ, ਨਹੀਂ ਤਾਂ ਦੁਕਾਨਾਂ ਵਾਲੇ ਕੱਖ ਨਹੀਂ ਪੱਲੇ ਪਾਉਂਦੀ। ਇਹੋ ਗੰਢੇ ਆਪਾਂ ਲਿਜਾਈਏ ਤਾਂ ਮੰਡੀ 'ਚ ਆਪਣੇ 10 ਰੁਪਈਏ ਕਿਲੋ ਲੈਣੇ ਉਹਨਾਂ। ਤੇ ਚਲੋ ਜੇ ਕੋਈ ਆਪਣਾ ਵੀਰ 15 ਰੁਪਈਏ, ਫਿਰ ਵੀ 5 ਰੁਪਈਏ ਦੂਜਿਆਂ ਨਾਲੋਂ ਘੱਟ ਵਾ। ਤੇ ਬਹੁਤ ਵਧੀਆ, ਕਿਉਂਕਿ ਉਹ 20, 21, 22 ਰੁਪਈਏ ਤੋਂ ਘੱਟ ਦੁਕਾਨ ਤੇ ਗੰਢਾ ਆਮ ਵਿਕਦਾ ਹੈ ਜੀ, 20 ਰੁਪਈਏ ਤੋਂ ਲੈ ਕੇ 22 ਰੁਪਈਏ ਤੱਕ। ਤੇ 15 ਰੁਪਈਏ ਬਹੁਤ ਵਧੀਆ ਰੇਟ ਆ ਜੀ। ਤੇ ਕੰਡਾ ਭਾਊਆਂ ਨੇ ਰੱਖਿਆ ਹੋਇਆ ਜੀ, ਆਹ ਦੇਖ ਲਓ, ਚਾਰਜ ਚੂਰਜ ਕੀਤਾ, ਨੈਟ ਵੈਟ ਇੱਕ ਨੰਬਰ ਦਾ ਕੰਮ ਕਰਦੇ ਆ ਵੀਰ ਜੀ। ਤੇ ਬਹੁਤ ਵਧੀਆ ਬਾਈ ਜੀ, ਵੱਧ ਤੋਂ ਵੱਧ ਕਰ ਦਿਓ ਜੀ ਵੀਡੀਓ ਸ਼ੇਅਰ। ਧੰਨਵਾਦ ਦੋਸਤੋ।